ਜੀ।
ਕਿਹੜਾ ਪਿੰਡ ਆ ਵੀਰ ਜੀ?
ਭੱਪਲ ਹੈ ਜੀ ਪਿੰਡ।
ਕਿੰਨੀ ਫਸਲ ਆਈ ਹੈ ਤੁਹਾਡੀ ਅੱਜ?
ਆਪਣੀ ਜੀ ਅੱਜ ਪੰਜ ਕਿੱਲਿਆਂ ਦੀ ਆਈ ਹੈ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਮੰਤਰੀ ਸਾਹਿਬ ਤੇ ਤੁਹਾਡੀ ਪਹਿਲੀ ਢੇਰੀ
ਪਹਿਲੀ ਢੇਰੀ ਚੱਕੀ।
ਮੈਂ ਸ਼ੁਕਰਾਨਾ ਕਰਦਾ ਜੀ ਆਮ ਆਦਮੀ ਪਾਰਟੀ ਦਾ ਤੇ ਜਿਨ੍ਹਾਂ ਨੇ ਬੋਲੀ ਲਾ ਕੇ ਪੂਰੇ ਪੰਜਾਬ ਨੂੰ ਅ, ਪੂਰੇ ਪੰਜਾਬ ਨੂੰ ਮਾਣ ਵਧਾਇਆ ਪੂਰੇ ਪੰਜਾਬ ਦਾ, ਤੇ ਮੈਂ ਸ਼ੁਕਰੀਆ ਕਰਦਾ ਭਗਵੰਤ ਸਿੰਘ ਮਾਨ ਦਾ ਜੀ, ਸਾਬਕਾ ਮੰਤਰੀ।
ਕੀ ਰੇਟ ਨਾਲ ਚੱਕੀ ਹੈ, ਕੁਝ ਹੈ ਆਈਡੀਆ ਦੱਸੋ?
ਨਾ, ਇਹ ਲੱਗੀ ਜੀ ਸਰਕਾਰੀ ਰੇਟ।
ਸਰਕਾਰੀ ਰੇਟ ਚੱਕੀ ਹੈ।
ਹਾਂਜੀ।
ਤੁਸੀਂ ਕਦੋਂ ਲਿਆਏ ਸੀ ਫਸਲ?
ਇਹ ਬਸ ਜੀ ਸ- ਮਤਲਬ ਸਵੇਰੇ ਦਸ ਕੁ ਵਜੇ ਲਿਆ ਜੀ, ਉਹ ਤੋਂ ਬਾਅਦ ਪੱਖਾ ਲਾ ਕੇ ਤਿਆਰ ਹੋ ਗਈ ਤੇ ਨਾਲ ਲੱਗਦੀ ਜੀ।
ਹੂੰ।
ਮਤਲਬ ਕੋਈ ਦਿੱਕਤ ਪਰੇਸ਼ਾਨੀ?
ਨਾ ਜੀ, ਕੋਈ ਪਰੇਸ਼ਾਨੀ ਨਹੀਂ ਹੈ ਜੀ।
ਮੰਡੀ ਦੇ ਮੰਡੀ ਦੇ ਵਿੱਚ ਜਿਹੜੇ ਪ੍ਰਬੰਧ ਕੀਤੇ ਆ, ਉਹਦੇ ਬਾਰੇ ਦੱਸੋ ਕੁਝ।
ਪ੍ਰਬੰਧ ਕੀਤੇ ਗਏ ਨੇ।
ਵਧੀਆ ਪ੍ਰਬੰਧ ਹੋਏ ਵੇ ਆ ਜੀ।
ਹੂੰ।
ਹਾਂਜੀ, ਸਭ ਸਾਫ ਸਫਾਈ ਹੈ ਜੀ ਇੱਥੇ। ਅ, ਢੇਰੀ ਦਾ ਜੀ, ਜਿੱਦਾਂ ਮੈਡਮ ਨੀਨਾ ਮਿੱਤਲ ਜੀ ਨੇ ਢੇਰੀਆਂ ਆ ਕੇ ਗੌਰਮੈਂਟ ਰੇਟ ਲਾਈ ਹੈ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਆਪਾਂ।
ਅਰਦਾਸ ਆਪਣੀ ਅਰਦਾਸ ਤੇ ਹੋ ਸਕਦਾ ਨਾ ਸੁਣੇ,
ਠੀਕ।
ਹਾਂਜੀ ਸਰ। ਸਰ, ਕੀ ਕਹਿਣਾ ਜੀ, ਅੱਜ ਰਾਜਪੁਰਾ ਖਰੀਦ ਵਾਸਤੇ ਪਹੁੰਚੇ ਹੋ ਤੁਸੀਂ?
ਅ, ਸਭ ਤੋਂ ਪਹਿਲਾਂ ਤਾਂ ਅ, ਅ, ਮੈਨੂੰ ਖੁਸ਼ੀ ਹੈ ਕਿ ਅੱਜ ਪੰਜਾਬ ਦੇ ਅੰਦਰ ਪਹਿਲੀ ਢੇਰੀ ਅ, ਰਾਜਪੁਰੇ ਦੇ ਅੰਦਰ ਤੋਲੀ ਗਈ ਹੈ। ਅ, ਹਰਵਿੰਦਰ ਸਿੰਘ ਕਿਸਾਨ, ਅ, ਜਿਨ੍ਹਾਂ ਦਾ ਪਿੰਡ ਭੱਪਲ ਹੈ, ਉਹ ਉਹ ਪੰਜਾਬ ਦੇ ਪਹਿਲੇ ਕਿਸਾਨ ਹਰਵਿੰਦਰ ਸਿੰਘ ਬਣੇ ਨੇ ਜਿਨ੍ਹਾਂ ਦੀ ਅੱਜ ਢੇਰੀ ਇੱਥੇ ਤੋਲੀ ਗਈ ਹੈ। ਸੋ ਮੇਰੇ ਵੱਲੋਂ ਅ, ਹਰਵਿੰਦਰ ਸਿੰਘ ਨੂੰ ਮੁਬਾਰਕਾਂ ਔਰ ਸਮੁੱਚੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਪਹਿਲੋਂ ਹੀ ਜੀ ਆਇਆਂ ਕਹਿ ਚੁੱਕੇ ਹਾਂ। ਪਹਿਲੀ ਤਰੀਕ ਤੋਂ ਪੰਜਾਬ ਦੀਆਂ ਮੰਡੀਆਂ 'ਚ ਅ, ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ। ਸੋ ਉਹਦੇ ਲਈ ਜਿੰਨੇ ਵੀ ਲੋੜੀਂਦੇ ਕਾਜ ਨੇ, ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਆਦੇਸ਼ ਨੇ, ਉਹ ਉਹਦੇ ਤਹਿਤ ਪੂਰੇ ਕੀਤੇ ਜਾ ਚੁੱਕੇ ਆ। ਸੋ ਅ, ਅੱਜ ਉਹਦੀ ਸ਼ੁਰੂਆਤ ਹੋਈ ਆ ਪੰਜਾਬ ਦੇ ਅੰਦਰ ਅ, ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦੀ। ਸੋ ਮੇਰੇ ਨਾਲ ਅ, ਭੈਣ ਜੀ ਨੀਨਾ ਮਿੱਤਲ ਜੀ, ਜਿਹੜੇ ਸਾਡੇ ਅ, ਵਿਧਾਇਕ ਨੇ ਰਾਜਪੁਰੇ ਤੋਂ, ਔਰ ਮੇਰੇ ਅ, ਪੰਜਾਬ ਦੇ ਸੈਕਟਰੀ ਰਾਹੁਲ ਤਿਵਾੜੀ ਜੀ, ਔਰ ਮੇਰੇ ਡਾਇਰੈਕਟਰ ਅ, ਵਰਿੰਦਰ ਸ਼ਰਮਾ ਜੀ, ਡੀਸੀ ਮੈਡਮ ਅ, ਪਟਿਆਲਾ, ਸੋ ਸਮਸਤ ਜਿਹੜੇ ਸਾਡੇ ਅਧਿਕਾਰੀ ਸਾਹਿਬਾਨ ਨੇ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਖਰੀਦ ਦੀ ਸ਼ੁਰੂਆਤ ਕੀਤੀ ਹੈ। ਸੋ ਲਗਾਤਾਰ ਅ, ਜਿਉਂ-ਜਿਉਂ ਅ, ਸਮਾਂ ਅ, ਦਿਨ ਬੀਤਣੇ ਆ ਤੇ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਆ, ਉਹ ਪੀਕ ਤੇ ਜਾਣਾ। ਸੋ ਅਸੀਂ ਸਾਰੇ ਹੀ ਬੰਦੋਬਸਤ ਪੰਜਾਬ ਦੀਆਂ ਮੰਡੀਆਂ 'ਚ ਕੀਤੇ ਆ। ਸੋ ਮੈਂ ਕਹਿ ਸਕਦਾ ਕਿ ਅ, ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਜਿਹੜਾ ਸਾਨੂੰ ਐਫ ਸੀ ਆਈ ਵੱਲੋਂ ਮਿਲਿਆ ਭਾਰਤ ਸਰਕਾਰ ਵੱਲੋਂ, ਔਰ ਜਿਸ ਕਿਸਮ ਦੀ ਫੀਡਬੈਕ ਹੈ, ਚੰਗੀ ਫਸਲ ਹੈ ਪੰਜਾਬ ਦੇ ਅੰਦਰ, ਬੰਪਰ ਫਸਲ ਦੀ ਅ, ਸੰਭਾਵਨਾ ਹੈ, ਉਹਦੇ ਮੁਤਾਬਕ ਅਸੀਂ ਇਹ ਟਾਰਗੇਟ ਪੂਰਾ ਕਰਾਂਗੇ। ਸੋ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਏ ਦੀ ਜਿਹੜੀ ਕੈਸ਼ ਕ੍ਰੈਡਿਟ ਲਿਮਟ ਜਿਹੜੀ ਸਾਡੇ ਕੋਲ ਸੀ ਸੀ ਐਲ ਹੈ, ਉਹ ਵੀ ਅਵੇਲੇਬਲ ਹੈ, ਸਾਡੇ ਕੋਲ ਪਹੁੰਚ ਚੁੱਕੀ ਹੈ ਆਰ ਬੀ ਆਈ ਵੱਲੋਂ। ਤੇ ਲਗਭਗ ਬਾਰਦਾਨਾ ਹੰਡਰਡ ਪਰਸੈਂਟ, ਪੰਜ ਲੱਖ ਗੱਟੇ ਜਿਹੜੇ ਆ ਸਾਨੂੰ ਚਾਹੀਦੇ ਹੁੰਦੇ ਆ ਅ, ਵੀਟ ਦੀ ਪ੍ਰੋਕਿਉਰਮੈਂਟ ਦੇ ਲਈ, ਉਹ ਵੀ ਸਾਡੇ ਕੋਲ ਆਲਮੋਸਟ ਸਾਡੇ ਕੋਲ ਪਹੁੰਚ ਚੁੱਕੇ ਆ। ਬਲਕਿ ਜਿੱਥੇ ਜਿੱਥੇ ਅ, ਮੰਡੀਆਂ ਨੇ, ਖਰੀਦ ਕੇਂਦਰ ਨੇ, ਉੱਥੇ ਅਸੀਂ ਪੁੱਜਦੇ ਜਿਹੜੇ ਆ ਉਹ ਆਪਣਾ ਕਰ ਦਿੱਤੇ ਗਏ ਆ। ਸੋ ਅਠਾਰਾਂ ਸੌ ਪੈਂਹਠ ਮੰਡੀਆਂ ਜਿਹੜੇ ਖਰੀਦ ਕੇਂਦਰ ਨੇ ਪੱਕੇ ਸਾਡੇ ਪੰਜਾਬ ਦੇ ਅੰਦਰ, ਉਹਨਾਂ ਦੇ ਵਿੱਚ ਅ, ਮਤਲਬ ਖਰੀਦ ਹੋਣੀ ਹੈ। ਸੋ ਅੰਦਾਜ਼ਨ ਅੱਠ ਲੱਖ ਦੇ ਕਰੀਬ ਕਿਸਾਨ ਜਿਹੜੇ ਆ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਆਪਣੀ ਫਸਲ ਲੈ ਕੇ ਆਣਗੇ। ਸੋ ਲੋੜ ਪੈਣ ਤੇ ਅ, ਜੇ ਕਿਤੇ ਅ, ਨ- ਨਜ਼ਰ ਆਵੇ ਤਾਂ ਸਾਡੇ ਕੋਲ ਆਰ ਆਰਜੀ ਮੰਡੀਆਂ ਵੀ ਨੇ, ਛੇ ਸੌ ਮੰਡੀਆਂ, ਉਹ ਵੀ ਅਸੀਂ ਹਰ ਵਾਰ ਉਹ ਮਤਲਬ ਯੂਜ਼ ਕਰਦੇ ਹਾਂ। ਸੋ ਚੌਵੀ ਸੌ ਪੱਚੀ ਰੁਪਏ ਜਿਹੜੀ ਐਮ ਐਸ ਪੀ ਹੈ, ਉਹਦੇ ਉੱਤੇ ਕਿਸਾਨ ਦੀ ਫਸਲ ਖਰੀਦੀ ਜਾਊਗੀ। ਸੋ ਮੈਂ ਅ, ਪੰਜਾਬ ਦੇ ਕਿਸਾਨਾਂ ਨੂੰ ਅ, ਇਹ ਕਹਾਂਗਾ ਕਿ ਬਿਲਕੁਲ ਚੜ੍ਹਦੀ ਕਲਾ 'ਚ ਅ, ਮ- ਆਪਣੀ ਫਸਲ ਲੈ ਕੇ ਮੰਡੀ 'ਚ ਆਉਣ। ਕੱਲਾ ਕੱਲਾ ਦਾਣਾ ਚੱਕਾਂਗੇ, ਐਮ ਐਸ ਪੀ ਤੋਂ ਚੱਕਾਂਗੇ ਔਰ ਇਹਦੇ ਲਈ ਕੋਈ ਕਿਸ- ਅ, ਕਿਸੇ ਤਰ੍ਹਾਂ ਦੀ ਦਿੱਕਤ ਪੰਜਾਬ ਦੇ ਕਿਸਾਨ ਨੂੰ ਨਾ ਆਵੇ, ਅ, ਸਾਡੀ ਕੋਸ਼ਿਸ਼ ਹੋਏਗੀ ਕਿ ਮੰਡੀਆਂ ਦੇ ਅੰਦਰ ਅ, ਪਾਣੀ ਦੀ ਚੰਗੀ ਵਿਵਸਥਾ ਹੋਵੇ। ਬਾਕੀ ਜਿੰਨਾ ਵੀ ਸਾਡਾ ਡਿਪਾਰਟਮੈਂਟ ਦਾ, ਸਰਕਾਰ ਦਾ ਮੈਕੈਨਿਜ਼ਮ ਹੈ, ਉਹ ਸਾਰਾ ਆਪਣੇ ਆਪਣੇ ਥਾਈਂ ਡਿਪਿਊਟ ਕਰ ਦਿੱਤਾ ਗਿਆ। ਸੋ ਅ, ਮੇਰੇ ਵੱਲੋਂ ਫਿਰ ਦੁਬਾਰਾ ਅੱਜ ਹਰਵਿੰਦਰ ਸਿੰਘ ਨੂੰ ਮੁਬਾਰਕਾਂ, ਜਿਨ੍ਹਾਂ ਦੀ ਜਿਹੜੇ ਪਹਿਲੇ ਪੰਜਾਬ ਦੇ ਕਿਸਾਨ ਬਣੇ ਆ, ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਵੀ। ਸੋ ਸੀਐਮ ਭਗਵੰਤ ਮਾਨ ਜੀ ਦਾ ਆਦੇਸ਼ ਹੈ ਕਿ ਪੰਜਾਬ ਦੇ ਅੰਦਰ ਅ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਮਤਲਬ ਪੂਰੀ ਜਿਹੜੀ ਤਨਦੇਹੀ ਦੇ ਨਾਲ ਸਾਡੇ ਅਧਿਕਾਰੀ ਸਾਹਿਬਾਨ ਵੀ ਆਪਣੀ ਨਜ਼ਰ ਰੱਖੇ ਹੋਏ ਆ। ਮੈਂ ਵੀ ਇਹਨਾਂ ਦਿਨਾਂ 'ਚ ਅ, ਮੰਡੀਆਂ ਦੇ ਅੰਦਰ ਹੀ ਆ। ਸੋ ਅ, ਹਰ ਤਰ੍ਹਾਂ ਦੀ ਸਥਿਤੀ ਦੇ ਨਾਲ ਅ, ਜਿਹੜਾ ਉਹ ਪ੍ਰਬੰਧ ਅਸੀਂ ਕੀਤੇ ਆ। ਸੋ ਕਿਸਾਨ ਆਉਣ, ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ। ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀਆਂ 'ਚ ਚੱਕਾਂਗੇ ਅਸੀਂ।
ਸਰ, ਅਗਰ ਕੋਈ ਗਿੱਲੀ ਨਮੀ ਵਾਲੀ ਕਣਕ ਆਉਂਦੀ ਹੈ ਤਾਂ ਉਹਦੇ ਵਿੱਚ ਮਤਲਬ ਕਿੰਨੀ ਕੁ ਨਮੀ ਆਪਾਂ ਐਕਸਪੈਕਟ ਕਰਦੇ?
ਕੋਈ ਇਸ਼ੂ ਆਣਾ ਨਹੀਂ, ਮਤਲਬ ਅ, ਖਾਸ ਕਰਕੇ ਅ, ਅ, ਕਣਕ ਦੇ ਅੰਦਰ ਐਸਾ ਕੋਈ ਇਸ਼ੂ ਨਹੀਂ ਆਏਗਾ। ਸੋ ਨਿਸ਼ਚਿੰਤ ਰਹੋ। ਅਸੀਂ ਮੈਂ ਅ, ਇਸੇ ਕਰਕੇ ਕਹਿ ਰਿਹਾ ਵੀ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਮੰਡੀ 'ਚ ਨਹੀਂ ਆਵੇਗੀ।
ਸਰ, ਕਣਕ ਦੀ ਰੱਖਣ ਵਾਲੇ ਥਾਂ ਵਗੈਰਾ ਦੇ ਸਾਰੇ ਇੰਤਜ਼ਾਮ ਹੋ ਗਏ ਜੀ?
ਬਿਲਕੁਲ ਸਪੇਸ ਦੇ ਪ੍ਰਬੰਧ ਕੀਤੇ ਆ ਔਰ ਬਸ ਮੈਂ ਅ, ਕੁਦਰਤ ਦਾ ਆਸ਼ੀਰਵਾਦ ਰਵੇ, ਮੌਸਮ ਦਾ ਸਾਡੇ ਉੱਤੇ, ਔਰ ਹਰੇਕ ਫੈਕਲਟੀ ਜਿਹੜੀ ਇਸ ਪ੍ਰੋਕਿਉਰਮੈਂਟ ਨਾਲ ਜੁੜੀ ਹੈ, ਉਹਦੇ ਲਈ ਇਹ ਸੀਜ਼ਨ ਬੈਟਰ ਹੋਵੇ, ਸਾਡੀਆਂ ਦੁਆਵਾਂ ਵੀ ਨੇ ਤੇ ਸਾਡੀ ਉਮੀਦ ਵੀ।
Thank you sir.
ਕਰੋ ਜੀ ਸ਼ੁਰੂ ਗੱਲ।
ਚੇਅਰਮੈਨ ਸਾਹਿਬ, ਅੱਜ ਅਨਾਜ ਮੰਡੀ ਦੇ ਵਿੱਚ ਤੁਸੀਂ ਅ, ਕਣਕ ਦੀ ਖਰੀਦ ਦੀ ਸ਼ੁਰੂਆਤ ਕਰਾਈ ਹੈ, ਕਿਵੇਂ ਫੀਲ ਕਰ ਰਹੇ ਹੋ?
ਬਹੁਤ ਵਧੀਆ ਜੀ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈਗਾ ਕਿ ਪੰਜਾਬ ਦੇ ਵਿੱਚ ਜਿਹੜਾ ਕਣਕ ਦਾ ਸੀਜ਼ਨ ਸ਼ੁਰੂ ਹੋਇਆ ਇੱਕ ਅਪ੍ਰੈਲ ਤੋਂ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਹਰਵਿੰਦਰ ਜੀ ਕਣਕ ਲੈ ਕੇ ਆਏ ਹੈਗੇ ਆ। ਅੱਜ ਇਹਨਾਂ ਦੀ ਕਣਕ ਦੀ ਬੋਲੀ ਹੋਈ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੈਗਾ ਅਤੇ ਜਿਹੜੇ ਕਿਸਾਨ ਭਰਾ ਨੇ ਕਣਕ ਲੈ ਕੇ ਆਉਣੀ ਹੈਗੀ ਹੈ, ਮੈਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਅਪੀਲ ਕਰਦਾ, ਬੇਨਤੀ ਕਰਦਾ ਕਿ ਜਿਹੜੀ ਆਪਣੀ ਕਣਕ ਦੀ ਫਸਲ ਹੈਗੀ ਉਹਨੂੰ ਸੁਕਾ ਕੇ ਲੈ ਕੇ ਆਉਣ, ਤਾਂ ਜੋ ਨਾਲ ਦੀ ਨਾਲ ਉਹਦੀ ਬੋਲੀ ਹੋ ਸਕੇ ਔਰ ਤੁਹਾਨੂੰ ਨਾਲ ਦੀ ਨਾਲ ਪੰਜਾਬ ਸਰਕਾਰ ਵੱਲੋਂ ਉਹਦਾ ਭੁਗਤਾਨ ਹੋ ਸਕੇ।
ਚੇਅਰਮੈਨ ਸਾਹਿਬ, ਕੀ ਕੀ ਪ੍ਰਬੰਧ ਕੀਤੇ ਗਏ ਇੱਥੇ ਮੰਡੀ ਤੁਹਾਡੇ ਵੱਲੋਂ, ਜਿਵੇਂ ਕਿਸਾਨ ਲੈ ਕੇ ਆਣਗੇ ਉਹਨਾਂ ਦੀ ਸੁਵਿਧਾ ਵਾਸਤੇ?
ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਜੋ ਉਹਨਾਂ ਨੇ ਕਿਹਾ ਸੀਗਾ, ਉਹਨਾਂ ਦੀ ਹੁਕਮਾਂ ਦੀ ਪਾਲਣਾ ਕਰਦੇ ਹੋਏ, ਜਿਵੇਂ ਪੀਣ ਵਾਲੇ ਪਾਣੀ ਦਾ ਪ੍ਰਬੰਧ, ਛਾਂ ਦਾ ਪ੍ਰਬੰਧ, ਬੈਠਣ ਲਈ ਜਗ੍ਹਾ ਦਾ ਪ੍ਰਬੰਧ, ਲਾਈਟਾਂ ਦਾ ਪ੍ਰਬੰਧ ਅਤੇ ਸਾਫ਼ ਸਫਾਈ ਦਾ ਪ੍ਰਬੰਧ, ਅਤੇ ਜਿਹੜੀਆਂ ਟਰਾਲੀਆਂ ਉਰੇ ਮਾਲ ਉਤਾਰਨ ਤੋਂ ਬਾਅਦ ਖਾਲੀ ਹੋ ਜਾਂਦੀਆਂ, ਉਹਨਾਂ ਦੇ ਖੜ੍ਹੇ ਕਰਨ ਦਾ ਪ੍ਰਬੰਧ ਕਰ ਦਿੱਤਾ ਗਿਆ ਜੀ।
ਅ, ਚੇਅਰਮੈਨ ਸਾਹਿਬ, ਜਿਵੇਂ ਅੱਜ ਅ, ਕਿ- ਇਹ ਆਏ ਆ ਕਿਸਾਨ ਹਰਮਿੰਦਰ ਜੀ, ਇਹ ਆਉਣ ਸਾਰ ਕੰਮ ਨਿਬੜ ਗਿਆ ਇਹਨਾਂ ਦਾ, ਇਹ ਬਾਕੀ ਕਿਸਾਨਾਂ ਨੂੰ ਵੀ ਇਸ ਦੇ ਨਾਲ ਦੀਆਂ ਵਿਹਲੇ ਕਰਾ ਕਰੋ ਜੀ।
ਹਰਵਿੰਦਰ ਜੀ। ਜੀ। ਬਿਲਕੁਲ ਜੀ, ਪੰਜਾਬ ਸਰਕਾਰ ਦੇ ਭਗਵੰਤ ਸਿੰਘ ਮਾਨ ਜੀ ਹੁਕਮਾਂ ਅਨੁਸਾਰ ਜਿਹੜੀ ਇਹ ਖਰੀਦ ਹੈਗੀ ਇਸੇ ਤਰ੍ਹਾਂ ਚੱਲੇਗੀ। ਸਾਰਿਆਂ ਦੀਆਂ ਪ੍ਰੋਪਰ ਡਿਊਟੀਆਂ ਲੱਗੀਆਂ ਹੋਈਆਂ ਨੇ, ਚਾਹੇ ਕੋਈ ਚੇਅਰਮੈਨ ਹੈ, ਚਾਹੇ ਕੋਈ ਡਿਪਾਰਟਮੈਂਟ ਦੇ ਅਫਸਰਸ ਹੈਗੇ ਆ। ਜਿਵੇਂ ਇਹਨਾਂ ਦੀ ਕਣਕ ਖਰੀਦੀ ਗਈ ਹੈ, ਉੱਦਾਂ ਹੀ ਸਾਰਿਆਂ ਦੀ ਕਣਕ ਖਰੀਦੀ ਜਾਏਗੀ।
ਜਿਵੇਂ ਚੇਅਰਮੈਨ ਸਾਹਿਬ ਅੱਜ ਮੰਡੀ 'ਚ ਆਏ ਆ ਜੀ, ਇਹ ਪਹਿਲਾਂ ਪ੍ਰੋਟੋਕੋਲ ਦੇ ਹਿਸਾਬ ਨਾਲ ਉੱਥੇ ਮਾਰਕੀਟ ਕਮੇਟੀ ਨਹੀਂ ਜਾਣਾ ਚਾਹੀਦਾ ਸੀਗਾ ਜੀ, ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਜੀ। ਗੱਲ ਇੱਦਾਂ, ਐਕਚੁਅਲੀ ਮੰਤਰੀ ਜੀ ਦੇ ਰੁਝੇਵੇਂ ਹੋਰ ਵੀ ਬਹੁਤ ਜ਼ਿਆਦਾ ਸੀਗੇ, ਬਹੁਤ ਜ਼ਿਆਦਾ ਬਿਜ਼ੀ ਹੈਗੇ, ਤੁਹਾਨੂੰ ਪਤਾ ਹੀ ਹੈਗਾ ਸੀਜ਼ਨ ਹੈਗਾ ਕਣਕ ਦਾ, ਅਤੇ ਉਹਨਾਂ ਨੇ ਹੋਰ ਕਈ ਮੰਡੀਆਂ 'ਚ ਜਾਣਾ ਸੀਗਾ। ਇਸ ਕਰਕੇ ਉਹਨਾਂ ਨੂੰ ਜ਼ਿਆਦਾ ਟਾਈਮ ਨਾ ਹੋਣ ਕਰਕੇ ਉਹ ਜ ਸਿੱਧੇ ਇੱਥੇ ਆ ਗਏ ਨੇ। ਮੈਂ ਤਾਂ ਬਹੁਤ ਖੁਸ਼ ਕਿਸਮ ਕਿਸਮਤ ਸਮਝਦਾ ਆਪਣੇ ਆਪ ਨੂੰ ਕਿ ਜਿਹੜੇ ਸਾਡੇ ਮੰਤਰੀ ਜੀ ਹੈਗੇ ਆ, ਉਰੇ ਆ ਕੇ ਜਿਹੜੀ ਸਾਡੀ ਪੰਜਾਬ ਦੀ ਪਹਿਲੀ ਬੋਲੀ ਸ਼ੁਰੂ ਕਰਵਾਈ ਹੈਗੀ ਆ। ਮੈਂ ਉਹਨਾਂ ਦਾ ਉਰੇ ਆਏ 'ਤੇ ਜੀ ਆਇਆਂ ਵੀ ਆਖਦਾ ਹਾਂ ਅਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਉਹ ਆਪਣੇ ਇੰਨੇ ਕੀਮਤੀ ਸਮੇਂ 'ਚ ਆਪਣਾ ਸਮਾਂ ਕੱਢ ਕੇ ਸਾਡੇ ਰਾਜਪੁਰੇ ਆਏ ਨੇ।
ਮਿਹਰਬਾਨੀ।